ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਠੀਕ ਠਾਕ ਹੋਵੋਗੇ ਆਪਣੇ ਘਰਾਂ 'ਚ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ। ਅਤੇ ਆਪਾਂ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੀ। ਗੁੱਡ ਨਿਊਜ਼ ਆ ਤੁਹਾਡੇ ਵਾਸਤੇ ਜੀ, ਭੈਣਾਂ ਵਾਸਤੇ, ਜਿਹੜੀ ਆਪਾਂ ਨੇ ਪਹਿਲ ਸਕੀਮ ਬਾਰੇ ਦੱਸਿਆ ਸੀਗਾ ਤੁਹਾਨੂੰ। ਮੇਰੀਆਂ ਭੈਣਾਂ ਦੇ ਬਹੁਤ ਦੇ ਮੈਨੂੰ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ ਵੀ ਤੁਸੀਂ ਕੋਈ ਅੱਗੇ ਦੱਸਿਆ ਨਹੀਂ ਹੈਗਾ ਵੀ ਪਹਿਲ ਸਕੀਮ ਦਾ ਕੀ ਬਣਿਆ। ਅਤੇ ਆਪਾਂ ਨੂੰ ਅੱਜ ਗੁੱਡ ਨਿਊਜ਼ ਮਿਲੀ ਹੈ ਜੀ। ਅਤੇ ਆਪਾਂ ਨੂੰ ਇਹ ਹੁਸ਼ਿਆਰਪੁਰ ਜ਼ਿਲ੍ਹੇ 'ਚ ਇਹਦੀ ਟ੍ਰੇਨਿੰਗ ਲੱਗਣ ਲੱਗੀ ਆ ਜੀ 27 ਤਰੀਕ ਤੋਂ ਲੈ ਕੇ। ਜਿਵੇਂ ਅੱਜ ਮੈਂ ਸਵੇਰੇ ਵੀਡੀਓ ਬਣਾਈ ਆ ਜੀ, ਮੈਂ ਤੁਹਾਡੇ ਨਾਲ ਜਦੇ ਸ਼ੇਅਰ ਕਰਨ ਲੱਗੀ ਹਾਂ। ਅਤੇ 27 ਤਰੀਕ ਤੋਂ ਲੈ ਕੇ 2 ਸਤੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਲੱਗਣੀ ਆ। ਅਤੇ ਇਹਦੇ ਵਿੱਚ ਕਈ ਕੰਮ ਨੇ, ਜਿਵੇਂ ਮੋਮਬੱਤੀਆਂ ਬਣਾਉਣੀਆਂ, ਕਟਿੰਗ, ਸਿਲਾਈ ਵਾਲੇ ਕੱਪੜੇ। ਅਤੇ ਜਿਵੇਂ ਕਈ ਔਰਤਾਂ ਕਹਿੰਦੀਆਂ ਨੇ ਵੀ ਸਾਨੂੰ ਮਸਾਲੇ ਕੁੱਟਣ ਦੀ, ਅਸੀਂ ਪਿੰਡ 'ਚ ਲਿਆਂਦੀ ਹੋਈ ਆ ਵੀ ਮਸਾਲੇ ਕੁੱਟਣ ਵਾਸਤੇ, ਮਸਾਲੇ ਕੁੱਟਦੀਆਂ ਨੇ ਭੈਣਾਂ ਇਕੱਠੀਆਂ ਹੋ ਕੇ, ਉਹਨਾਂ ਦੀ ਹੋਰ ਕਈ ਸਕੀਮਾਂ ਨੇ ਇਹਦੇ ਵਿੱਚ। ਅਤੇ ਉੱਥੇ ਜਾ ਕੇ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਸਾਰਿਆਂ ਨੇ ਉੱਥੇ ਪਹੁੰਚਣਾ ਅਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰੋ ਤੁਸੀਂ। ਅਤੇ ਜਿਹੜੀਆਂ ਭੈਣਾਂ ਦੇ ਅੱਗੇ ਤੋਂ ਅੱਗੇ ਰਿਸ਼ਤੇਦਾਰੀਆਂ ਨੇ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਨੇੜੇ, ਜ਼ਿਲ੍ਹੇ 'ਚ ਜਾਂ ਉਹਦੇ ਨੇੜੇ ਤੇੜੇ, ਅੱਗੇ ਤੋਂ ਅੱਗੇ ਸ਼ੇਅਰ ਕਰਿਓ ਅਤੇ ਤਾਂ ਕਿ ਉਹ ਪਹੁੰਚ ਸਕਣ। ਤੁਸੀਂ ਵੀ, ਕੋਈ ਵੀ ਉੱਥੇ ਪਹੁੰਚ ਸਕਦਾ, ਹੋਰ ਜ਼ਿਲ੍ਹੇ ਦੇ ਵੀ ਜਿੱਥੋਂ ਮਰਜ਼ੀ ਕੋਈ ਪਹੁੰਚ ਸਕਦਾ ਉੱਥੇ ਟ੍ਰੇਨਿੰਗ। ਅਤੇ ਕ੍ਰਿਸ਼ੀ ਵਿਗਿਆਨ ਵਾਲਿਆਂ ਨੇ ਇਹ ਟ੍ਰੇਨਿੰਗ ਲਾਉਣੀ ਆ ਜੀ। ਸਾਰਾ ਮੈਂ ਤੁਹਾਨੂੰ ਐਡਰੈਸ ਜਿਹੜਾ ਵੀਡੀਓ ਦੇ ਐਂਡ 'ਚ ਤੁਹਾਨੂੰ ਮੈਂਸ਼ਨ ਕਰੂੰਗੀ ਜੀ, ਵੀ ਕੀ ਉਹਨਾਂ ਦਾ ਫੋਨ ਨੰਬਰ ਆ ਅਤੇ ਸਾਰਾ ਐਡਰੈਸ। ਇਹ ਬਹੋਵਾਲ ਪਿੰਡ ਅਤੇ ਮਹਿਲਪੁਰਾ ਦੇ ਨੇੜੇ ਇਹ ਆ ਹੁਸ਼ਿਆਰਪੁਰ ਜ਼ਿਲ੍ਹੇ 'ਚ, ਉੱਥੇ ਟ੍ਰੇਨਿੰਗ ਲੱਗਣ ਜਾ ਰਹੀ ਹੈ ਜੀ। ਸਾਰੇ ਵੱਧ ਚੜ੍ਹ ਕੇ ਇਸ ਆਪਣੀ ਮੈਂ ਪਹਿਲ ਸਕੀਮ ਦਾ ਲਾਭ ਲਓ। ਭੈਣਾਂ ਨੂੰ ਬੇਨਤੀ ਆ ਵੀ ਅਤੇ ਆਪਣੀ ਘਰ ਦੀ ਕਮਾਈ 'ਚ ਵਾਧਾ ਕਰੋ ਅਤੇ ਨਾਲੇ ਜਿਹੜੀਆਂ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਭੈਣਾਂ ਨੂੰ, ਅੱਗੇ ਤੋਂ ਅੱਗੇ ਸਾਰੀਆਂ ਭੈਣਾਂ ਨੂੰ ਜ਼ਰੂਰ ਪਹੁੰਚਾਓ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਖਰਚੇ ਸਾਰੇ ਬਹੁਤ ਬਹੁਤ ਹਨ। ਇਕੱਲੇ ਇੱਕ ਜਾਣੇ ਦੇ ਕਮਾਉਣ ਨਾਲ ਕੁਛ ਨਹੀਂ ਬਣਦਾ ਜੀ। ਜੇ ਆਪਾਂ ਸਾਰੇ ਕਮਾਵਾਂਗੇ ਤਾਂ ਘਰ ਨਾਲੇ ਸਾਰੇ ਕਮਾਵਾਂਗੇ ਜੀ, ਅਤੇ ਨਾਲੇ ਭੈਣਾਂ ਇਹ ਆ ਵੀ ਆਪਣਾ ਕੰਮ ਇਹ ਘਰ ਬੈਠ ਕੇ ਕਰ ਸਕਦੀਆਂ ਨੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਜਿਹੜਾ ਜਿਹੜਾ ਵੀ ਕੰਮ ਲਿਆਉਣਾ ਚਾਹੁੰਦੇ ਆਪਣੇ ਪਿੰਡ 'ਚ, ਤੁਸੀਂ ਇਕੱਠੀਆਂ ਹੋ ਕੇ ਜਿਹੜਾ ਕੰਮ ਕਰਨਾ ਚਾਹੁੰਦੇ ਹੋ, ਗਰੁੱਪ ਬਣਾਓ। ਅਤੇ ਜਦੋਂ ਵੀ ਇਹ ਆਪਣੇ ਜ਼ਿਲ੍ਹੇ 'ਚ ਜਾਂ ਆਪਣੇ ਆਪਣੇ ਏਰੀਏ 'ਚ ਆਉਂਦੀ ਆ, ਅਤੇ ਮੈਂ ਜਦੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਹ ਵੀਡੀਓ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਵੀ ਦਬਾ ਦਿਓ, ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੇਰੀ ਵੀਡੀਓ ਪਹੁੰਚ ਸਕੇ ਅਤੇ ਇਸ ਸਕੀਮ ਦਾ ਲਾਭ ਲੈ ਸਕੋ।
ਅਤੇ ਆਪਾਂ ਤੁਹਾਡੇ ਨਾਲ ਹੋਰ ਵੀ ਜੇ ਵੀ ਕੋਈ ਸਕੀਮ ਆਉਂਦੀ ਆ ਜਾਂ ਕੋਈ ਵਧੀਆ ਵੀਡੀਓ ਸ਼ੇਅਰ ਕਰਦੇ ਕਰਦੇ ਰਹਿੰਦੇ ਹਾਂ ਜੀ, ਇਸ ਤਰ੍ਹਾਂ ਹੀ ਕਰਦੇ ਰਹਾਂਗੇ ਤੁਹਾਡੇ ਨਾਲ। ਅਤੇ ਆਪਾਂ ਕਿਉਂਕਿ ਹਰ ਇੱਕ ਭੈਣ ਸਕੀਮਾਂ ਦਾ ਲਾਹਾ ਲੈ ਸਕੇ ਅਤੇ ਹਰ ਇੱਕ ਭੈਣ ਨੂੰ ਪੈਸੇ ਦੀ ਲੋੜ ਆ ਜੀ। ਅਤੇ ਨਾਲੇ ਜਿਹਨੇ ਕੰਮ ਕਰਨਾ ਜੀ, ਉਹਦੇ ਵਾਸਤੇ ਤਾਂ ਵੀ ਹੁੰਦਾ ਹੀ ਆ ਵੀ ਕੋਈ ਵੀ ਆਪਾਂ ਕਰੀਏ ਜਿਹਨੇ ਕਰਨਾ ਕੰਮ। ਅਤੇ ਬਾਕੀ ਕੋਈ ਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਦੋਂ ਆਪਣੇ ਏਰੀਏ 'ਚ ਆ ਜੂਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿੱਥੇ ਟ੍ਰੇਨਿੰਗ ਲੱਗਦੀ ਆ। ਅਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਜੀ, ਤਾਂ ਕਿ ਹਰ ਇੱਕ ਭੈਣ ਵੀਰ ਜਿਹਨੇ ਪਹੁੰਚਣਾ ਉੱਥੇ ਪਹੁੰਚ ਸਕੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਵੀਡੀਓ ਨੂੰ। ਅਤੇ ਜੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੁਹਾਨੂੰ ਤਾਂ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਮੈਨੂੰ ਵੀ ਪਤਾ ਲੱਗੇ ਮੇਰੀ YouTube family ਕਿੱਥੇ ਕਿੱਥੇ ਤੱਕ ਆ ਅਤੇ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਨੇ। ਅਤੇ ਮੈਨੂੰ ਵੀ ਉਹਦੇ ਨਾਲ ਬਹੁਤ ਹੌਸਲਾ ਵੱਧਦਾ ਮੇਰਾ ਜੀ। ਅਤੇ ਮੈਂ ਤੁਹਾਨੂੰ ਹੋਰ ਵੀ ਵੀਡੀਓ ਇਸ ਤਰ੍ਹਾਂ ਦੀਆਂ ਤੁਹਾਡੇ ਅੱਗੇ ਪੇਸ਼ ਕਰੂੰਗੀ ਜੀ। ਅਤੇ ਮੈਂ ਇੱਕ ਕੱਲ੍ਹ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਅਸੀਂ ਅੱਟਣਾਂ ਦੀ ਦਵਾਈ ਦਿੰਦੇ ਹਾਂ ਜੀ। ਤੁਸੀਂ ਕੱਲ੍ਹ ਦੀ ਵੀਡੀਓ ਦੇਖ ਸਕਦੇ ਹੋ ਜੀ, ਉਹਦੇ ਵਿੱਚ ਅਸੀਂ ਅੱਟਣਾਂ ਦੀ ਦਵਾਈ ਦਿੰਦੇ ਹਾਂ। ਜੇ ਕਿਸੇ ਭੈਣ ਭਾਈ ਦੇ ਅੱਟਣ ਹੋਣ, ਅੱਟਣ ਵੀ ਬਹੁਤ ਤਕਲੀਫ ਦਿੰਦੇ ਨੇ, ਜੁੱਤੀ ਨਹੀਂ ਪੈਂਦੀ ਅਤੇ ਬਾਹਰ ਜੇ ਆਪਾਂ ਨੰਗੇ ਪੈਰੀਂ ਤੁਰਦੇ ਹਾਂ ਤਾਂ ਬਹੁਤ ਤਕਲੀਫ ਹੁੰਦੀ ਆ ਜੀ। ਸਿਰਫ 100 ਰੁਪਏ ਦੀ ਦਵਾਈ ਆ, 100% ਪੱਕਾ ਇਲਾਜ ਆ ਜੀ। ਤੁਸੀਂ ਸਾਥੋਂ ਉਹ ਵੀ ਲਿਆ ਸਕਦੇ ਹੋ, ਤੁਸੀਂ ਵੀ ਪਿਛਲੀ ਵੀਡੀਓ ਦੇਖ ਸਕਦੇ ਹੋ ਜੀ ਉਹ ਵੀ। ਅਤੇ ਇਹ ਵੀ ਇੱਕ ਭਲੇ ਦੀ ਕੰਮ ਆ, ਉਹ ਵੀ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਕਿਸੇ ਭੈਣ ਭਾਈ ਨੂੰ ਆਰਾਮ ਆ ਸਕੇ। ਸਿਰਫ 100 ਰੁਪਏ ਦੀ ਦਵਾਈ ਆ, ਕੋਈ ਬਹੁਤੀ ਮਹਿੰਗੀ ਦਵਾਈ ਨਹੀਂ ਹੈਗੀ। ਮੁੜ ਕੇ ਮੁੜ ਕੇ ਪੱਕਾ ਇਲਾਜ ਆ, ਮੁੜ ਕੇ ਜ਼ਿੰਦਗੀ ਭਰ ਅੱਟਣ ਨਹੀਂ ਹੁੰਦੇ ਜੀ। ਅਤੇ ਇਸ ਤਰ੍ਹਾਂ ਦੀਆਂ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।